ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਿਨਾਂ ਤੜਕੇ ਤੋਂ 1 ਚਮਚ ਦੇਸੀ ਘਿਓ ਵਿੱਚ ਸੁੰਢ ਦੀ ਬਦਾਮਾਂ ਵਾਲੀ ਸਬਜ਼ੀ ਤਿਆਰ ਕਰਾਂਗੇ। ਵੈਬਾਦੀ ਦੂਰ ਕਰੇਗੀ, ਜੋੜਾਂ ਦੇ ਦਰਦ ਨਹੀਂ ਹੋਣਗੇ। ਸਰਦੀਆਂ ਵਿੱਚ ਤੁਸੀਂ ਬਹੁਤ ਬਿਮਾਰੀਆਂ ਤੋਂ ਬਚੇ ਰਹੋਗੇ। ਜੇਕਰ ਇਹ ਸੁੰਢ ਖਾਂਦੇ ਹੋ, ਤੁਹਾਨੂੰ ਤੇਜ਼ਾਬ ਨਹੀਂ ਬਣੇਗਾ। ਬੱਚਿਆਂ ਤੋਂ ਲੈ ਕੇ ਵੱਡਿਆਂ ਨੂੰ ਹਰ ਇੱਕ ਨੂੰ ਪਸੰਦ ਆਏਗੀ। ਆਪਾਂ ਇਹਨੂੰ ਦੇਸੀ ਘਿਓ ਨਾਲ ਸਰਵ ਕਰਾਂਗੇ। ਆਪਾਂ ਜੀ 1 ਚਮਚ ਦੇਸੀ ਘਿਓ ਵਿੱਚ ਇਹ ਤਿਆਰ ਕੀਤੀ ਹੈ। ਇਹ ਬਦਾਮਾਂ ਵਾਲੀ ਸੁੰਢ ਹੈ, ਬਹੁਤ ਹੀ ਸਵਾਦਿਸ਼ਟ ਹੈ। ਜੇਕਰ ਵੀਡੀਓ ਵਧੀਆ ਲੱਗੇ, please ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਆਪਾਂ ਜੀ ਸੁੰਢ ਲਵਾਂਗੇ। ਸੁੰਢ ਆਪਾਂ 4 ਛੋਟੇ ਚਮਚ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਜਿਵੇਂ ਕਿ ਸਰਦੀਆਂ ਸਟਾਰਟ ਹੋ ਗਈਆਂ, ਸੁੰਢ ਜ਼ਰੂਰ ਖਾਣੀ ਚਾਹੀਦੀ ਹੈ। ਜਿਹੜੇ ਸੁੰਢ ਖਾਂਦੇ ਉਹਨਾਂ ਨੂੰ ਕਦੇ ਵੀ ਜੁਆਇੰਟ ਪੇਨ ਨਹੀਂ ਰਹਿੰਦੀ, ਕਿਉਂਕਿ ਸਰੀਰ ਵਿੱਚੋਂ ਵੈਬਾਦੀ ਹੈ ਜਿਹੜੀ ਉਹ ਸਾਰੀ ਕੱਢ ਦਿੰਦੀ ਹੈ ਤੇ ਜ਼ਿਆਦਾਤਰ ਪੇਨ ਵੈਬਾਦੀ ਨਾਲ ਹੀ ਹੁੰਦੀਆਂ। ਐਸਿਡ ਨਹੀਂ ਬਣੇਗਾ, ਤੇਜ਼ਾਬ ਜਿਨ੍ਹਾਂ ਨੂੰ ਜ਼ਿਆਦਾ ਬਣਦਾ। ਤੇ ਸੁੰਢ ਦੀ ਸਬਜ਼ੀ ਜੀ ਸਦੀਆਂ ਤੋਂ ਖਾਧੀ ਆਉਂਦੀ ਰਹੀ ਹੈ, ਆਪਣੀਆਂ ਦਾਦੀਆਂ ਨਾਨੀਆਂ ਬਣਾਉਂਦੀਆਂ ਰਹੀਆਂ। ਆਪਾਂ ਇਹਦੇ ਵਿੱਚ ਦੇਸੀ ਗਾਂ ਦਾ ਦੁੱਧ, ਨਾ ਹੀ ਠੰਡਾ ਲੈਣਾ ਜ਼ਿਆਦਾ, ਨਾ ਹੀ ਗਰਮ ਲੈਣਾ, ਫਰਿੱਜ ਵਾਲਾ ਨਹੀਂ ਲੈਣਾ, ਨੋਰਮਲ ਹੀ ਲੈਣਾ। ਤੁਸੀਂ ਇਹਦੇ ਵਿੱਚ ਗਰਮ ਦੁੱਧ, ਕੱਚਾ ਦੁੱਧ ਕੋਈ ਵੀ ਪਾ ਸਕਦੇ ਹੋ। ਤੁਸੀਂ ਆਪਣੇ ਹਿਸਾਬ ਨਾਲ ਦੁੱਧ ਪਾਉਣਾ, ਇਹ ਚੰਗੀ ਤਰ੍ਹਾਂ ਘੁਲ ਜਾਵੇ। ਜਿਵੇਂ ਆਪਾਂ 4 ਚਮਚ ਸੁੰਢ ਦੇ ਲਏ ਆ ਤੇ ਆਪਾਂ ਅੱਧੀ ਕੁ ਕੱਪੀ ਦੁੱਧ ਦੀ ਲਈ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਘੋਲ ਲਾਂਗੇ। ਥੋੜ੍ਹਾ ਜਿਹਾ ਦੁੱਧ ਹੋਰ ਪਾਵਾਂਗੇ, ਅੱਧੀ ਕੱਪੀ, ਯਾਨੀ ਕਿ ਆਪਣੀ 1 ਕੱਪ ਦੁੱਧ ਦਾ ਹੋ ਗਿਆ, ਇੱਕ ਪਾਈਆ ਦੁੱਧ ਹੋ ਗਿਆ ਤੇ ਇਹਦੇ ਵਿੱਚ ਘੋਲ ਲਾਂਗੇ। ਦੁੱਧ ਤੁਸੀਂ ਆਪਣੇ ਹਿਸਾਬ ਨਾਲ ਵੀ ਵੱਧ ਘੱਟ ਕਰ ਸਕਦੇ ਹੋ, ਜਿੰਨੀ ਕਿ ਤੁਸੀਂ ਸੰਘਣੀ ਬਣਾਉਣੀ ਹੈ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਆਪਾਂ ਇਹਦੇ ਵਿੱਚ ਹਲਦੀ ਤੇ ਨਮਕ ਪਾਵਾਂਗੇ। ਤੁਸੀਂ ਅਗਰ ਮਿਰਚ ਜ਼ਿਆਦਾ ਖਾਂਦੇ ਹੋ ਤੇ ਇੱਥੇ ਆਪਾਂ ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ, ਬਿਲਕੁਲ ਥੋੜ੍ਹਾ ਜਿਹਾ ਫਲੇਵਰ ਲਈ, ਤੇ ਬਿਲਕੁਲ ਥੋੜ੍ਹਾ ਹੀ ਮੇਥਿਆਂ ਦਾ ਪਾਊਡਰ ਪਾਵਾਂਗੇ। ਥੋੜ੍ਹਾ ਪਾਇਆ ਕਿਉਂਕਿ ਆਪਾਂ ਹਰੇਕ ਸਬਜ਼ੀ ਵਿੱਚ ਪਾਈਦਾ। ਤੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਘੋਲ ਲਾਂਗੇ। ਜੇ ਤੁਸੀਂ ਜ਼ਿਆਦਾ ਮਿਰਚ ਖਾਂਦੇ ਹੋ ਤੇ ਇੱਥੇ ਤੁਸੀਂ ਲਾਲ ਮਿਰਚ ਦੀ ਵਰਤੋਂ ਕਰ ਸਕਦੇ ਹੋ। ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਸੁੰਢ ਵਾਲੇ ਘੋਲ ਵਿੱਚ ਘੋਲਣਾ ਹੈ। 5 ਤੋਂ 10 ਮਿੰਟ ਵਿੱਚ ਇਹ ਸਬਜ਼ੀ ਤਿਆਰ ਹੋ ਜਾਂਦੀ। ਇੱਧਰ ਆਪਾਂ ਕਾਲੀਆਂ ਮਿਰਚਾਂ ਲਈਆਂ। ਸੁੰਢ ਵਿੱਚ ਕਾਲੀਆਂ ਮਿਰਚਾਂ ਬਹੁਤ ਜ਼ਰੂਰੀ ਹੈ, ਜ਼ਰੂਰ ਪਾਇਆ ਕਰੋ, ਡਾਈਜੈਸਟ ਵਧੀਆ ਹੁੰਦੀ ਹੈ। ਕਾਲੀਆਂ ਮਿਰਚਾਂ ਫਰੈਸ਼ ਕੁੱਟ ਕੇ ਹੀ ਲਈਆਂ, ਆਪਣੇ ਹਿਸਾਬ ਨਾਲ ਜਿੰਨੀ ਕੁ ਤੁਸੀਂ ਮਿਰਚ ਖਾਂਦੇ ਹੋ ਉਨੀ ਲੈ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਜ਼ਿਆਦਾਤਰ ਕਾਲੀ ਮਿਰਚ ਦੀ ਵਰਤੋਂ ਕਰੀਦੀ ਹੈ। ਤੇ ਹੁਣ ਇੱਧਰ ਆਪਾਂ 1 ਚਮਚ ਦੇਸੀ ਘਿਓ ਲਵਾਂਗੇ। ਸਿਰਫ 1 ਚਮਚ ਘਿਓ ਵਿੱਚ ਹੀ ਇਹ ਜਿਹੜੀ ਸੁੰਢ ਦੀ ਸਬਜ਼ੀ ਤਿਆਰ ਹੋਈ। ਘੋਲਿਆ ਹੋਇਆ ਮਿਸ਼ਰਣ ਇਹਦੇ ਵਿੱਚ ਪਾ ਦਿਆਂਗੇ ਤੇ ਇਹਨੂੰ ਲਗਾਤਾਰ ਆਪਾਂ ਹਿਲਾਉਂਦੇ ਰਵਾਂਗੇ ਤਾਂ ਕਿ ਗਿਲਟੀਆਂ ਨਾ ਵੱਜਣ। ਤੇ ਗੈਸ ਘੱਟ ਤੇ ਹੀ ਸੁੰਢ ਬਣਨੀ, ਫੁੱਲ ਗੈਸ ਤੇ ਨਹੀਂ ਬਣਨੀ, ਨਹੀਂ ਤੇ ਜਲ ਜਾਏਗੀ। ਇਸ ਚੀਜ਼ ਦਾ ਖਾਸ ਖਿਆਲ ਕਰਨਾ ਹੈ। ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ। ਤੁਹਾਡੇ ਕੋਲ ਦੁੱਧ ਨਹੀਂ ਹੈਗਾ ਤਾਂ ਤੁਸੀਂ ਪਾਣੀ ਵਿੱਚ ਵੀ ਸੁੰਢ ਨੂੰ ਬਣਾ ਸਕਦੇ ਹੋ, ਪਰ ਦੁੱਧ ਵਿੱਚ ਥੋੜ੍ਹਾ ਟੇਸਟ ਵਧੀਆ ਆਉਂਦਾ, ਨਹੀਂ ਤੇ ਤੁਸੀਂ ਦਹੀਂ ਵਿੱਚ ਵੀ ਮਿਕਸ ਕਰਕੇ ਬਣਾ ਸਕਦੇ ਹੋ। ਗੈਸ ਘੱਟ ਹੀ ਰੱਖਣਾ, ਫੁੱਲ ਗੈਸ ਨਹੀਂ ਰੱਖਣਾ।
ਤੇ ਇਸ ਤਰ੍ਹਾਂ ਹਿਲਾਉਂਦੇ ਰਹੋ ਤੇ ਬਹੁਤ ਹੀ ਵਧੀਆ ਤੁਹਾਡੀ ਜਿਹੜੀ ਸੁੰਢ ਦੀ ਸਬਜ਼ੀ ਤਿਆਰ ਹੋ ਜਾਏਗੀ। ਸੁੰਢ ਜਿਹੜਾ ਵੀ ਖਾਂਦਾ ਵੈਬਾਦੀ ਚੱਕਦੀ ਹੈ, ਕਮਰ ਦਰਦ ਨਹੀਂ ਹੁੰਦਾ। ਪੁਰਾਣੇ ਬਜ਼ੁਰਗ ਆਪਣੇ ਤੰਦਰੁਸਤ ਰਹਿੰਦੇ ਸੀ ਕਿਉਂਕਿ ਉਹ ਇਹ ਚੀਜ਼ਾਂ ਬਹੁਤ ਖਾਂਦੇ ਸੀ। ਸਰਦੀਆਂ ਵਿੱਚ ਸੁੰਢ ਆਮ ਹੀ ਘਰਾਂ ਵਿੱਚ ਬਣਾਈ ਜਾਂਦੀ ਸੀ। ਹਫਤੇ ਵਿੱਚ 2 ਵਾਰੀ ਸੁੰਢ ਜ਼ਰੂਰ ਬਣਾਇਆ ਕਰੋ। ਬੱਚਿਆਂ ਨੂੰ ਬਹੁਤ ਪਸੰਦ ਆਉਂਦੀ ਹੈ, ਬੱਚਿਆਂ ਨੂੰ ਵੀ ਦਿਆ ਕਰੋ, ਆਪ ਵੀ ਖਾਇਆ ਕਰੋ। ਕਦੇ ਵੀ ਇਹ ਨਹੀਂ ਕੌੜੀ ਨਹੀਂ, ਬਹੁਤ ਸਵਾਦ ਹੁੰਦੀ ਹੈ। ਇੱਕ ਦੋ ਵਾਰੀ ਜਿਹੜੀ ਵੀ ਚੀਜ਼ ਤੁਸੀਂ ਖਾਂਦੇ ਹੋ, ਨਹੀਂ ਖਾਧੀ ਹੁੰਦੀ ਤਾਂ ਕੌੜੀ ਲੱਗਦੀ ਹੈ, ਵੈਸੇ ਇਹ ਕੌੜੀ ਨਹੀਂ ਹੁੰਦੀ। ਬਹੁਤ ਹੀ ਖੁਸ਼ਬੂਦਾਰ ਇੱਕ ਮਸਾਲਾ ਹੁੰਦਾ ਹੈ ਕਿਉਂਕਿ ਅਦਰਕ ਤੋਂ ਸੁਕਾ ਕੇ ਤਿਆਰ ਕੀਤੀ ਜਾਂਦੀ ਹੈ। ਹੁਣ ਇਹਨੂੰ ਉਬਾਲਾ ਆ ਗਿਆ ਤੇ ਆਪਾਂ ਇਹਦੇ ਵਿੱਚ 5 ਕੀ ਬਦਾਮ ਬਰੀਕ ਬਰੀਕ ਕੱਟੇ ਆ। ਤੇ ਵੈਸੇ ਹੀ ਮੈਂ ਕਈ ਵਾਰੀ ਬਦਾਮ ਪਾ ਲੈਂਦੀ ਹਾਂ, ਕਈ ਵਾਰੀ ਕਾਜੂ ਪਾ ਲੈਂਦੀ ਹਾਂ, ਜਿਵੇਂ ਵਧੀਆ ਲੱਗੇ, ਕਿਉਂਕਿ ਆਪਣੇ ਘਰੇ ਸੁੰਢ ਬਹੁਤ ਜ਼ਿਆਦਾ ਬਣਦੀ ਹੈ। ਮੈਂ ਕਿਹਾ ਅੱਜ ਕਿਉਂ ਨਾ ਤੁਹਾਡੇ ਨਾਲ ਰੈਸਪੀ ਸ਼ੇਅਰ ਕਰੀਏ ਤੇ ਬਹੁਤ ਹੀ ਸੌਖਾ ਤਰੀਕਾ ਹੈ। ਇੱਕ ਜੀ ਕਈ ਵਾਰੀ ਸਬਜ਼ੀ ਥੋੜ੍ਹੀ ਹੁੰਦੀ, ਥੋੜ੍ਹਾ ਦੁੱਧ ਹੋਰ ਪਾਵਾਂਗੇ। ਗਰੇਵੀ ਆਪਣੀ ਹਿਸਾਬ ਨਾਲ ਰੱਖਣੀ ਹੈ। ਜਿੰਨਾ ਤੁਸੀਂ ਦੁੱਧ ਲੈਣਾ ਹੈ ਓਨਾ ਹੀ ਉਹਦੇ ਵਿੱਚ ਪਾਣੀ ਪਾਉਣਾ ਪੈਣਾ, ਕਿਉਂਕਿ ਸਾਰੇ ਦੁੱਧ ਦੀ ਵਰਤੋਂ ਨਹੀਂ ਕਰਨੀ। ਆਪਾਂ ਵੀ ਸਾਰੇ ਦੁੱਧ ਦੀ ਵਰਤੋਂ ਨਹੀਂ ਕਰਨੀ। ਜੇ ਤੁਸੀਂ ਦੁੱਧ ਲੈਣਾ, ਕਿਉਂਕਿ ਆਪਣਾ ਸੰਘਣਾ ਦੁੱਧ ਆ ਤੇ ਆਪਾਂ ਇਸ ਕਰਕੇ ਅੱਧਾ ਹੀ ਪਾਣੀ ਲਿਆ ਜਿੰਨਾ ਦੁੱਧ ਲਿਆ। ਗਰੇਵੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ, ਦੁੱਧ ਜਿੰਨਾ ਕੀ ਪਾਉਣਾ ਹੈ, ਯਾਨੀ ਕਿ ਜੇ ਤੁਸੀਂ ਜ਼ਿਆਦਾ ਸੰਘਣੀ ਖਾਣੀ, ਸੰਘਣੀ ਬਣਾ ਸਕਦੇ ਹੋ, ਪਤਲੀ ਬਣਾਉਣੀ, ਇਸ ਸਟੇਜ 'ਤੇ ਵੀ ਤੁਸੀਂ ਦੁੱਧ ਇਹਦੇ ਵਿੱਚ ਪਾ ਸਕਦੇ ਹੋ, ਕਿਉਂਕਿ ਜੀ ਦੁੱਧ ਨੂੰ ਉਬਾਲਾ ਹੀ ਦੇਣਾ ਹੈ। 5 ਤੋਂ 10 ਮਿੰਟ ਬਾਅਦ। ਕਈ ਵਾਰ ਨਾ ਰਾਤ ਨੂੰ ਸਬਜ਼ੀ ਥੋੜ੍ਹੀ ਹੁੰਦੀ ਕੋਈ ਤੇ ਆਪਾਂ ਦਵਾ ਦਵਾ ਸੁੰਢ ਬਣਾ ਲਈਦੀ ਹੈ, ਕਿਉਂਕਿ ਇਹਨੂੰ ਜਲਦੀ ਬਣ ਜਾਂਦੀ ਹੈ। ਧਨੀਆ ਪਾਵਾਂਗੇ ਹਰਾ ਤੇ ਹੋਰ ਕੋਈ ਮਸਾਲੇ ਦੀ ਵਰਤੋਂ ਨਹੀਂ ਕਰਾਂਗੇ। ਜਿਹੜਾ ਮਸਾਲਾ ਸੀ ਉਹ ਆਪਾਂ ਦਾਲਚੀਨੀ, ਸੌਂਫ ਥੋੜ੍ਹੇ ਜਿਹੇ ਹੁੰਦੇ ਵਿੱਚ, ਤੇ ਉਹਦੇ ਵਿੱਚ ਧਨੀਆ ਪਾਊਡਰ, ਜੀਰਾ, ਅਜਵਾਇਣ ਤੇ ਮਗਾ ਤੇ ਪਿਪਲੀ, ਯਾਨੀ ਕਿ ਜਿਹਨੂੰ ਕਹਿੰਦੇ ਆ, ਤੇ ਲੌਂਗ, ਉਹ ਥੋੜ੍ਹਾ ਜਿਹਾ ਪਾਊਡਰ ਆਪਾਂ ਅੱਧਾ ਕੀ ਚਮਚ ਹੀ ਪਾਇਆ। ਹੁਣ ਸੁੰਢ ਆਪਣੀ ਤਿਆਰ ਹੋ ਗਈ, ਆਪਾਂ ਇਹਨੂੰ ਸਰਵ ਕਰਦੇ ਹਾਂ। ਆਪਾਂ ਇੱਕ ਕੌਲੀ ਵਿੱਚ ਸੁੰਢ ਦੀ ਸਬਜ਼ੀ ਨੂੰ ਕੱਢ ਲਾਂਗੇ। ਬਹੁਤ ਹੀ ਜਲਦੀ ਬਣਨ ਵਾਲੀ ਇਹ ਸੁੰਢ ਦੀ ਸਬਜ਼ੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਥੋੜ੍ਹਾ ਜਿਹਾ ਆਪਾਂ ਧਨੀਆ ਪਾ ਕੇ ਇਹਨੂੰ ਸਰਵ ਕਰਾਂਗੇ। ਦੇਖੋ ਜੀ, ਦੇਖਣ ਤੋਂ ਹੀ ਕਿੰਨੀ ਵਧੀਆ ਲੱਗ ਰਹੀ ਹੈ। ਥੋੜ੍ਹੇ ਜਿਹੇ ਬਦਾਮ ਪਾਵਾਂਗੇ ਤੇ ਬਦਾਮ ਜਦੋਂ ਮੂੰਹ 'ਚ ਟੁੱਟਦੇ ਆ, ਬਹੁਤ ਵਧੀਆ ਟੇਸਟ। ਜੇ ਕੋਈ ਬਜ਼ੁਰਗ ਆ ਤੇ ਬਦਾਮਾਂ ਨੂੰ ਤੁਸੀਂ ਗ੍ਰਾਈਂਡ ਕਰਕੇ ਪਾ ਸਕਦੇ ਹੋ ਜਾਂ ਨਾ ਵੀ ਪਾਓ, ਉਹ ਕੋਈ ਖਾਸ ਗੱਲ ਨਹੀਂ। ਇਹ ਜੀ ਹਰ ਇੱਕ ਨੂੰ ਪਸੰਦ ਆਉਂਦੀ ਹੈ। ਤੇ ਤਕਰੀਬਨ ਜੇ ਤੁਸੀਂ ਪਹਿਲੀ ਵਾਰ ਖਾਂਦੇ ਹੋ ਤੇ ਇੰਨਾ ਕੀ ਇੱਕ ਚਮਚਾ ਹੀ ਲਓ, ਇਸ ਤੋਂ ਵੱਧ ਨਹੀਂ ਇੰਨਾ, ਇੱਕ ਚਮਚਾ ਹੀ ਸੁੰਢ ਦਾ ਕਾਫੀ ਹੈ ਤੁਹਾਨੂੰ। ਤੇ ਜੇ ਤੁਸੀਂ ਜ਼ਿਆਦਾ ਪਚਾ ਸਕਦੇ ਹੋ, ਪਹਿਲਾਂ ਖਾਂਦੇ ਰਹੇ ਹੋ, ਫਿਰ ਤਾਂ ਕੋਈ ਗੱਲ ਨਹੀਂ, ਜਿੰਨੀ ਮਰਜ਼ੀ ਖਾ ਲਓ, 2 ਚਮਚ ਵੀ ਤੁਸੀਂ ਖਾ ਸਕਦੇ ਹੋ। ਵੈਸੇ ਕੋਸ਼ਿਸ਼ ਕਰਿਆ ਕਰੋ ਜਦੋਂ ਵੀ ਚੀਜ਼ ਸ਼ੁਰੂ ਕਰੋ, ਥੋੜ੍ਹੀ ਤੋਂ ਹੀ ਸ਼ੁਰੂ ਕਰੋ। ਤੇ ਇਹ ਜੀ ਬਣਾਇਆ ਜ਼ਰੂਰ ਕਰੋ, ਬਹੁਤ ਹੀ ਸਵਾਦਿਸ਼ਟ ਬਣਦੀ ਹੈ, ਸਿਹਤਮੰਦ ਹੁੰਦੀ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।